ਬੜੇ ਬੜੇ ਗਹਿਣੇ ਗੱਟੇ ਪਹਿਨਦੇ, ਕਿਉਂ? ਮੈਂ ਚਰਨਾਂ ਨੂੰ ਪਰਸਣਾ ਜਾਂ ਉਹਦੇ ਨਾਲ ਹੱਥ ਸਪਰਸ਼ ਕਰਨਾ ਹੈ ਤੇ ਔਰ ਮੇਰੇ ਹੱਥਾਂ ਦੀ ਸ਼ੋਭਾ ਹੋਵੇ। ਭਾਈ ਗੁਰਦਾਸ ਸਾਹਿਬ ਕਹਿੰਦੇ, ਇਹ ਕੜੇ ਪਾ ਕੇ, ਛਾਪਾਂ ਛੱਲੇ ਪਾ ਕੇ ਤੇਰੇ ਹੱਥਾਂ ਦੀ ਸ਼ੋਭਾ ਨਹੀਂ ਬਣਨੀ। ਸ਼ੋਭਾ ਕਿਹੜੀ? ਤੇਰੇ ਕੜੇ ਕਿਹੜੇ ਨੇ? ਤੇਰੇ ਹੱਥਾਂ ਦਾ ਸ਼ਿੰਗਾਰ ਕੀ ਏ? ਇਹਨਾਂ ਨਾਲ ਕਦੇ ਮਾੜਾ ਨਾ ਹੋਵੇ। ਮਾੜੀ ਲਿਖਤ, ਮਾੜੀ ਜਗ੍ਹਾ ਲਿਖਣਾ, ਮਾੜਾ ਕਰਨਾ, ਚੋਰੀ ਕਰਨੀ, ਇਹਨਾਂ ਨਾਲ ਇਹ ਕੰਮ ਨਾ ਹੋਵੇ। ਔਰ ਪਰਮਾਤਮਾ ਵੱਲ ਨੂੰ ਚੱਲੇ, ਇਹਦਾ ਸ਼ਿੰਗਾਰ ਏ ਗੁਰੂ ਚਰਨਾਂ ਤੇ ਟਿਕਣਾ, ਇਹਦਾ ਸ਼ਿੰਗਾਰ ਏ ਗੁਰੂ ਕੀ ਸੇਵਾ ਵਿੱਚ ਉਪਸਥਿਤ ਹੋਣਾ। ਹੱਥਾਂ ਨਾਲ ਕਰਮ ਕਰੇ, ਹੱਥਾਂ ਨਾਲ ਸੇਵਾ ਕਰੇ। ਭਾਈ ਸਾਹਿਬ ਕਹਿੰਦੇ ਇਹੀ ਔਰ ਜਿਹੜੇ ਇਹਦੇ ਕੜੇ ਬਣ ਜਾਣਗੇ, ਆਪਣੇ ਦੋਨੇ ਹੱਥ ਗੁਰੂ ਦੇ ਚਰਨਾਂ ਤੇ ਧਰ ਕੇ ਨਮਸਕਾਰ ਕਰ, ਇਹਨਾਂ ਦੀ ਪਾਵਨਤਾ ਹੋ ਜਾਏਗੀ। ਜਿਹੜੇ ਹੱਥ ਗੁਰੂ ਦੇ ਚਰਨਾਂ ਤੇ ਨਹੀਂ ਟਿਕੇ, ਜਿਹੜੇ ਹੱਥ ਗੁਰੂ ਕੀ ਸੰਗਤ ਦੀ ਸੇਵਾ 'ਚ ਨਹੀਂ ਲੱਗੇ, ਭਾਂਡੇ ਨਹੀਂ ਧੋਂਦੇ, ਝਾੜੂ ਨਹੀਂ ਲਾਉਂਦੇ, ਜੋੜੇ ਨਹੀਂ ਝਾੜਦੇ, ਵਰਤਾਉਂਦੇ ਨਹੀਂ, ਗੁਰੂ ਦੇ ਚਰਨਾਂ ਤੇ ਨਹੀਂ ਟਿਕੇ, ਜਿੰਨਾ ਮਰਜ਼ੀ ਕੋਈ ਸਵਾਰੀ ਜਾਵੇ, ਉਹ ਸ਼ੋਭਾ ਵਾਲੇ ਨਹੀਂ ਹੈ। ਜਦੋਂ ਇਹ ਗੁਰੂ ਦੇ ਚਰਨਾਂ ਤੇ ਸੰਗਤ ਆ ਕੇ ਮੱਥਾ ਟੇਕਦੀ, ਆਪਣੇ ਹੱਥ ਰੱਖਦੀ ਨਾ, ਉਦੋਂ ਇਹਨਾਂ ਦੀ ਸ਼ੋਭਾ ਵੱਧਦੀ ਹੈ ਔਰ ਉਦੋਂ ਇਹ ਸ਼ੋਭਾ ਵਾਲੇ ਹੁੰਦੇ ਨੇ। ਕਹਿਣ ਲੱਗੇ ਇਹਨਾਂ ਦਾ ਸ਼ਿੰਗਾਰ, ਇਹਨਾਂ ਦੀ ਸ਼ੋਭਾ, ਭਾਈ ਸਾਹਿਬ ਕਹਿੰਦੇ ਇਸ ਤਰ੍ਹਾਂ ਹੈ, ਇਹ ਸ਼ੋਭਾ ਵਾਲੇ, ਇਹ ਕੰਗਨ ਨੇ, ਇਹ ਕੜੇ ਨੇ ਐਸੇ ਗੁਰਮਤਿ ਦੇ ਜਿਨ੍ਹਾਂ ਦੀ ਸ਼ੋਭਾ ਲੋਕ ਪਰਲੋਕ ਤੱਕ ਹੈ। ਭਾਈ ਸਾਹਿਬ ਕਹਿੰਦੇ, ਕਵਨ ਕੁਸੁਮ ਹਾਰ ਕਰੂ ਉਰ ਧਾਰੀਅਤ। ਸੰਸਾਰ ਦੇ ਅੰਦਰ ਸੁਗੰਧਤਾ ਦੇ ਲਈ, ਭੇਟ ਕਰਨ ਦੇ ਲਈ, ਮਿਲਾਪ ਲਈ ਕੋਈ ਫੁੱਲਾਂ ਦਾ ਗੁਲਦਸਤਾ ਭੇਟ ਕਰਦਾ ਹੈ ਮਿਲਾਪ ਲਈ, ਕੋਈ ਫੁੱਲਾਂ ਦੀ ਮਾਲਾ ਪਾਉਂਦਾ ਹੈ ਔਰ ਮਿਲਾਪ ਦੇ ਲਈ। ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਉਹ ਕਿਹੜੇ ਪੁਸ਼ਪ, ਕਿਹੜੇ ਫੁੱਲ ਨੇ ਜਿਨ੍ਹਾਂ ਦਾ ਹਾਰ ਬਣਾ ਕੇ ਗਲ ਵਿੱਚ ਧਾਰਨ ਕਰ ਲਈਏ ਕਿ ਮਿਲਾਪ ਹੋਣਾ ਹੈ ਮਾਲਕ ਦੇ ਨਾਲ, ਉਹ ਕਿਹੜੇ ਪੁਸ਼ਪ ਨੇ? ਭਾਈ ਸਾਹਿਬ ਕਹਿੰਦੇ ਨੇ, ਉਹ ਆ ਗੁਣਾਂ ਦਾ ਹਾਰ, ਉਹ ਆ ਪ੍ਰਭੂ ਦੇ ਨਾਮ ਦਾ ਹਾਰ। ਤੇਰੇ ਗਲ ਵਿੱਚ ਪ੍ਰਭੂ ਦੇ ਗੁਣ ਹੋਣ, ਤੇਰੇ ਕੋਲ ਪ੍ਰਭੂ ਦੀ ਵਿਚਾਰ ਹੋਵੇ। ਅਗਰ ਪ੍ਰਭੂ ਦੀ ਵਿਚਾਰ ਨਹੀਂ, ਜਿੰਨੇ ਮਰਜ਼ੀ ਫੁੱਲਾਂ ਦੇ ਹਾਰ ਪਾਈ ਜਾ, ਫੁੱਲਾਂ ਨੂੰ ਵੀ ਭ੍ਰਸ਼ਟ ਕੀਤੀ ਜਾਵੇਂਗਾ। ਅਗਰ ਪ੍ਰਭੂ ਦਾ ਜਾਪ ਚੱਲਦਾ ਹੈ ਗਲ ਅੰਦਰ ਕੰਠਾਗਰ, ਬਾਣੀ ਚੱਲਦੀ ਏ ਤੇ ਪ੍ਰਭੂ ਤੈਨੂੰ ਗਲੇ ਦੇ ਨਾਲ ਲਾਵੇਗਾ, ਸ਼ੋਭਾ ਤੇਰੀ ਬਣ ਜਾਵੇਗੀ। ਕੌਣ ਅੰਗੀਆ ਸੋ ਕਰ ਅੰਕ ਮਲ ਦੀਜੀਐ। ਕਹਿਣ ਲੱਗੇ ਉਹ ਕਿਹੜੇ ਗੁਣ ਨੇ, ਕਿਹੜੀ ਮਾਲਾ ਹੈ ਜਿਹੜੀ ਪਹਿਨ ਕੇ ਤੇ ਪ੍ਰਭੂ ਦੀ ਗਲਵੱਕੜੀ ਵਿੱਚ ਆ ਜਾਈਦਾ। ਉਹ ਕਿਹੜੀ ਮਾਲਾ ਹੈ ਜਿਹਨੂੰ ਪਹਿਨੀਏ ਤੇ ਪ੍ਰਭੂ ਗਲਵੱਕੜੀ ਵਿੱਚ ਲੈ ਲਵੇ। ਉਹ ਇਹ ਨਹੀਂ ਜੀ ਮਾਲਾ ਜਿਹੜੀਆਂ ਹੁਣ ਬਾਹਰ ਕਈਆਂ ਨੇ ਗਲਾਂ 'ਚ ਵੇਖਿਆ ਜੇ ਕਿੰਨੀਆਂ ਕਿੰਨੀਆਂ ਲਟਕਾਈਆਂ ਹੁੰਦੀਆਂ ਨੇ। ਇਹ ਲਟਕਾਉਣ ਵਾਸਤੇ ਨਹੀਂ, ਜਪਣ ਵਾਸਤੇ ਸੀ, ਜਪਣ ਵਾਸਤੇ। ਇਹ ਬਾਹਰ ਦੀ ਮਾਲਾ ਫਿਰਦਿਆਂ ਤੇਰਾ ਮਨ ਮਾਲਾ ਬਣ ਜਾਵੇ, ਬਾਹਰ ਦਾ ਮਨਕਾ ਫੇਰਦਿਆਂ ਤੇਰਾ ਮਨ ਮਨਕਾ ਫਿਰ ਜਾਵੇ, ਦੁਨੀਆ ਵੱਲੋਂ ਘੁੰਮ ਜਾਵੇ, ਦਾਤੇ ਵੱਲ ਨੂੰ ਤੁਰ ਪਵੇ, ਮਾੜੇ ਪਾਸਿਓਂ ਮੁੜ ਪਵੇ। ਇਸ ਲਈ ਸੀ ਮਹਾਰਾਜ ਕਬੀਰ ਸਾਹਿਬ ਜੀ ਨੇ ਕਿਹਾ ਕਿਹੜੀ ਮਾਲਾ? ਕਹਿੰਦੇ ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦ ਜੁਗਾਦੀ ਸਗਲ ਭਗਤ ਤਾ ਕੋ ਸੁਖ ਬਿਸਰਾਮ। ਕਹਿੰਦੇ ਮੇਰੇ ਕੋਲ ਵੀ ਮਾਲਾ ਹੈ। ਕਿਹੜੀ ਮਾਲਾ? ਕਹਿੰਦੇ ਮੇਰੀ ਜ਼ਬਾਨ ਹੀ ਮਾਲਾ ਬਣ ਗਈ ਆ ਹੁਣ, ਜ਼ਬਾਨ ਹੀ। ਔਰ ਹਿਰਦੇ 'ਚ ਹੋਵੇ, ਦਿਖਾਵਾ ਨਾ ਹੋਵੇ। ਕੁਝ ਨੇ ਗਲਾਂ ਵਿੱਚ ਲਟਕਾ ਲਈਆਂ ਜੀ ਬੜੀਆਂ ਬੜੀਆਂ ਮਾਲਾ, ਕਿਸੇ ਨੇ ਰੁਦਰਾਖ ਦੀ ਲਟਕਾ ਲਈ, ਕਿਸੇ ਨੇ ਤੁਲਸੀ ਦੀ, ਕਿਸੇ ਨੇ ਕਾਠ ਦੀ, ਕਿਸੇ ਨੇ ਕੋਈ। ਹੁਣ ਇੱਕ ਨਵਾਂ ਹੀ ਟ੍ਰੈਂਡ ਚੱਲ ਪਿਆ, ਤੁਸੀਂ ਦੇਖਿਓ ਹਰ ਇੱਕ ਦੇ ਹੱਥ 'ਚ ਹੋਏਗੀ। ਉਹਨੂੰ ਮੈਂ ਕਈਆਂ ਨੂੰ ਪੁੱਛਦਾ ਹੁੰਦਾ, ਬੱਚੇ ਵੀ ਆਉਂਦੇ ਨੇ ਉਹਨਾਂ ਦੇ ਵੀ, ਇਹਦੇ ਨਾਲ ਕੀ ਕਰਦੇ ਹੋ? ਬਸ ਬਾਬਾ ਜੀ ਪਾਈ ਆ, ਮੇਲੇ ਤੋਂ ਲੈ ਲਈ। ਉਹਦੇ ਨਾਲ ਮਤਲਬ ਉਹਦਾ ਕੋਈ ਪਤਾ ਨਹੀਂ। ਔਰ ਜਿਵੇਂ ਆਮ ਇੱਕ ਟੌਰ ਦੇ ਮਾਰਿਆਂ ਨੇ ਇੱਕ ਲੈ ਲਈ ਨਾ ਚੀਜ਼, ਉਹਨੂੰ ਐਉਂ ਬਣਾ ਲਿਆ। ਉਹ ਧਾਰਮਿਕ ਚਿੰਨ੍ਹ ਸੀ, ਉਹਦੇ ਨਾਲ ਧਰਮ ਵੱਲ ਨੂੰ ਵਧਣਾ ਸੀ, ਉਹਨੂੰ ਪਹਿਨ ਕੇ ਹੀ ਦੂਜੇ ਪਾਸੇ ਨੂੰ ਚੱਲ ਪਏ। ਉਹ ਸ਼ਿੰਗਾਰ ਨਹੀਂ ਹੈ, ਉਹ ਪ੍ਰਭੂ ਨੂੰ ਮਿਲਣ ਦਾ ਸਾਧਨ ਹੈ, ਬਾਹਰੋਂ ਜੁੜਨ ਦਾ, ਨੇੜੇ ਬਿਰਤੀ ਨੂੰ ਲਿਆਉਣ ਦਾ। ਉਹ ਬਾਹਰ ਦੀ ਮਾਲਾ ਤੋਂ ਰਸਨਾ ਮਾਲਾ ਬਣ ਜਾਏ, ਮਨ ਮਾਲਾ ਬਣ ਜਾਏ, ਮਾਲਕ ਨਾਲ ਜੁੜ ਪਵੇਂ। ਕਹਿੰਦੇ ਜਿੱਦਣ ਮਨ ਤੇਰਾ ਮਾਲਾ ਬਣ ਗਿਆ, ਤੇਰੇ ਅੰਦਰ ਹੀ ਮਾਲਾ ਦੀ ਤਰ੍ਹਾਂ ਵਾਰ-ਵਾਰ ਔਰ ਪਰਮਾਤਮਾ ਦਾ ਨਾਮ ਚੱਲਣ ਲੱਗ ਪਿਆ ਨਾ, ਨਾਮ ਭੁੱਲਿਆ, ਧਿਆਨ ਟਿਕ ਗਿਆ ਅੰਦਰ ਹੀ ਵੀ ਵਾਹਿਗੁਰੂ ਵਾਹਿਗੁਰੂ, ਕਿਤੇ ਭੁੱਲ ਨਾ ਜਾਵਾਂ, ਵਾਹਿਗੁਰੂ ਤੋਂ ਬਗੈਰ ਕੋਈ ਹੋਰ ਤਾਂ ਨਹੀਂ ਵਿਚਾਰ ਉੱਠ ਰਿਹਾ।
ਉਦਣ ਵਾਹਿਗੁਰੂ ਤੈਨੂੰ ਕਲਾਵੇ ਵਿੱਚ ਲੈ ਲਵੇਗਾ, ਉਦਣ ਵਾਹਿਗੁਰੂ ਦੀ ਗਲਵਕੜੀ ਵਿੱਚ ਆਵੇਂਗਾ। ਅਗਰ ਬਾਹਰ ਦੀਆਂ ਮਾਲਾ ਪਹਿਨ ਕੇ ਫਿਰਦਾ ਰਿਹਾ, ਦਿਖਾਵਾ ਕਰਦਾ ਰਿਹਾ, ਸੱਚ ਜਾਣੀ ਜੇ ਅੰਦਰ ਪਰਮਾਤਮਾ ਦਾ ਨਾਮ ਨਹੀਂ, ਅੰਦਰੋਂ ਮਨ ਕਰਕੇ ਨਹੀਂ ਜਪਿਆ, ਅੰਦਰੋਂ ਨਹੀਂ ਜੁੜਿਆ, ਜਿੰਨਾ ਮਰਜ਼ੀ ਬਾਹਰ ਦਾ ਦਿਖਾਵਾ ਕੀਤੀ ਜਦ ਰੱਬ ਨੂੰ ਨਹੀਂ ਮਿਲਿਆ ਜਾਣਾ, ਰੱਬ ਨਾਲ ਨਹੀਂ ਜੁੜਿਆ ਜਾਣਾ। ਹਾਂ, ਜੇ ਜਪਦਾ ਹੈ ਉਹ ਸਾਧਨ ਹੈ ਚੱਲਣ ਲਈ। ਸਾਧਨ ਜਿਹੜਾ ਤੁਰਨ ਲਈ ਹੁੰਦਾ ਉਹ ਦਿਖਾਵੇ ਲਈ ਨਹੀਂ ਹੁੰਦਾ, ਉਹ ਦਿਖਾਵਾ ਨਹੀਂ ਕੀਤਾ ਜਾਂਦਾ। ਕੁਝ ਮੇਰੇ ਵਰਗਿਆਂ ਦੇ ਹਾਲਾਤ ਐਸੇ ਨੇ, ਉਹ ਦਿਖਾਵਾ ਕਰਦੇ ਨੇ ਤੇ ਮੇਰੇ ਵਰਗੇ ਦਿਖਾਵਾ ਇਸ ਲਈ ਕਰਦੇ ਉਹਨਾਂ ਜਪਣਾ ਨਹੀਂ ਹੁੰਦਾ। ਬਈ ਦੁਨੀਆ ਵਾਲੇ ਕਹਿਣ ਵੀ ਬੜਾ ਬਾਬਾ, ਬਈ ਇਹ ਤਾਂ ਬਾਬਾ ਜਪਦਾ ਬੜਾ ਜੀ, ਇਹਦੇ ਕੋਲ ਤਾਂ ਐਡੀ ਵੱਡੀ ਮਾਲਾ, ਜਿੰਨੀਆਂ ਵੱਡੀਆਂ ਮਾਲਾ ਓਨੇ ਵੱਡੇ ਬਾਬੇ। ਨਹੀਂ ਗੁਰਮੁਖੋ, ਮਨ ਨੂੰ ਇਸ ਪਾਸੇ ਤੋਰਨਾ ਹੈ, ਜੋੜਨਾ ਹੈ। ਉਹ ਧੋਖਾ ਸੀ ਕਿਸ ਨਾਲ ਕਰਨਾ ਹੈ, ਕਿਹਦੇ ਨਾਲ ਟਪਲਾਬਾਜ਼ੀ ਕਰਨਾ? ਖੁਦ ਨਾਲ, ਆਪਣੇ ਆਪ ਨਾਲ। ਜਪਣਾ ਸੀ। ਧਾਰਮਿਕਤਾ ਬਾਹਰ ਦਾ ਚਿੰਨ੍ਹ ਹੈ, ਉਹ ਧਰਮ ਅੰਦਰ ਹੋਵੇ। ਬਾਹਰ ਦਾ ਜਿਹੜਾ ਦਿਖਾਵਾ ਹੈ ਇੱਕ ਕੱਪੜਾ ਹੈ, ਅੰਦਰ ਸਰੀਰ ਹੋਵੇਗਾ ਤੇ ਕੱਪੜਾ ਪਹਿਨੇਗਾ। ਜਦੋਂ ਸਰੀਰ ਹੀ ਨਹੀਂ ਤੇ ਕੱਪੜਾ ਕਾਹਦੇ ਤੇ ਪਹਿਨਣਾ ਹੈ? ਗੁਰਮੁਖਾ, ਬਾਹਰ ਦੇ ਜਿਹੜਾ ਦਿਖਾਵਾ ਲਿਬਾਸ ਏ, ਤੇਰੇ ਅੰਦਰ ਧਰਮ ਹੋਵੇ, ਅੰਦਰ ਪਰਮਾਤਮਾ ਹੋਵੇ, ਅੰਦਰੋਂ ਤੁਰਿਆ ਹੋਵੇ, ਜੁੜਿਆ ਹੋਵੇ, ਤਾਂ ਪਰਮਾਤਮਾ ਤੈਨੂੰ ਆਪਣੀ ਗਲਵਕੜੀ ਵਿੱਚ ਲਵੇਗਾ ਔਰ ਉਹਦੀ ਗਲਵਕੜੀ ਵਿੱਚ ਆ ਜਾਵੇਂਗਾ। ਭਾਈ ਸਾਹਿਬ ਕਹਿੰਦੇ, ਕੌਣ ਹੀਰੂ ਚੀਰ ਲਪਟਾਏ ਕੈ ਲਪੇਟ ਲੀਜੈ। ਕਿਹੜਾ ਹੀਰਾ ਹੈ? ਭਾਈ ਸਾਹਿਬ ਕਹਿੰਦੇ ਬਈ ਹੀਰਾ ਮਿਲ ਜਾਵੇ ਤੇ ਉਹ ਹੀਰੇ ਨੂੰ ਹਰ ਕੋਈ ਚੁੱਕ ਕੇ ਔਰ ਚੀਰ ਕੱਪੜੇ ਦੇ ਵਿੱਚ ਲਪੇਟ ਲੈਂਦਾ ਹੈ, ਢੱਕ ਲੈਂਦਾ ਹੈ। ਤੇ ਕਿਸੇ ਨੂੰ ਤੁਰੇ ਜਾਂਦਿਆਂ ਕੋਈ ਹੀਰਾ ਮਿਲ ਜਾਏ, ਹੀਰੇ ਦੀ ਬੜੀ ਕੀਮਤ ਹੈ, ਤੇ ਉਹਨੂੰ ਚੁੱਪ ਕਰਕੇ ਛੁਪਾ ਕੇ ਰੱਖ ਲੈਂਦਾ। ਰੌਲਾ ਪਾਇਆ ਕਦੇ ਕਿਸੇ ਨੇ ਬਈ ਮੇਰੇ ਕੋਲ ਹੀਰਾ? ਜੇ ਉਹਨੂੰ ਇਹ ਖਤਰਾ ਹੁੰਦਾ ਬਈ ਪਤਾ ਲੱਗ ਗਿਆ ਤੇ ਇਹਦੇ ਮਾਲਕ ਆ ਜਾਣਗੇ, ਲੈ ਜਾਣਗੇ, ਲੱਖਾਂ ਦਾ ਇਹਦੇ ਮੈਨੂੰ ਮਿਲਣਾ ਥੋੜ੍ਹਾ। ਉਹ ਬੜਾ ਉਹਨੂੰ ਸੰਭਾਲ ਕੇ ਰੱਖਦਾ, ਕੱਪੜਿਆਂ ਵਿੱਚ ਲਪੇਟ ਕੇ ਰੱਖਦਾ ਹੈ। ਭਾਈ ਸਾਹਿਬ ਕਹਿੰਦੇ ਉਹਨੂੰ ਉਸ ਤਰ੍ਹਾਂ ਲਪੇਟਦਾ ਹੈ। ਤੇ ਤੂੰ ਕਿਤੇ ਗੁਰਮੁਖਾ ਮੇਰੀ ਤਰ੍ਹਾਂ ਭੁੱਲ ਕੇ ਦੋ ਵਾਰੀ ਵਾਹਿਗੁਰੂ ਕਹਿ ਬਵੇਂ, ਕਿਤੇ ਜਪਜੀ ਪੜ੍ਹ ਬਵੇਂ, ਫਿਰ ਫੁੱਲ ਫੁੱਲ ਕੇ ਲੋਕਾਂ ਨੂੰ ਦੱਸਦਾ ਫਿਰਦਾ ਹੈ।
ਵੀ ਮੈਂ ਜਪਜੀ ਪੜ੍ਹਿਆ, ਮੈਂ ਸੇਵਾ ਕੀਤੀ, ਮੈਂ ਸਿਮਰਨ ਕੀਤਾ, ਮੈਂ ਧਾਰਮਿਕਤਾ ਧਰਮ ਵੱਲ ਨੂੰ ਚੱਲਿਆ। ਕਹਿੰਦੇ ਇਹ ਦਿਖਾਵਾ ਨਹੀਂ ਤੇ ਹੋਰ ਕੀ ਹੈ? ਕੀਮਤੀ ਵਸਤੂ, ਕੀਮਤੀ ਦਾਤ ਢੱਕ ਕੇ ਰੱਖੀ ਜਾਂਦੀ ਏ, ਰਖਵਾਲੀ ਕਰਕੇ ਰੱਖੀ ਜਾਂਦੀ ਏ। ਤੂੰ ਤਾਂ ਕੌਡੀਆਂ ਦੇ ਭਾਅ ਉਡਾਈ ਜਾਂਦੇ ਹੈ। ਮਹਾਰਾਜ ਕਹਿੰਦੇ ਕਿਹੜਾ ਹੀਰਾ ਹੈ? ਉਹ ਆ ਨਾਮ ਦਾ ਹੀਰਾ। ਸਿੱਖਾ, ਇਹਨੂੰ ਢੱਕ ਕੇ ਸੰਭਾਲ ਕੇ ਹਿਰਦੇ ਦੇ ਅੰਦਰ ਰੱਖ, ਤਨ ਦੇ ਵਸਤਰ ਦੇ ਅੰਦਰ ਰੱਖ, ਤਨ ਰੂਪੀ ਕੱਪੜੇ ਦੇ ਅੰਦਰ ਲਪੇਟ, ਹਿਰਦੇ ਦੇ ਅੰਦਰ ਲਪੇਟ। ਜੇ ਇਹਨੂੰ ਛੱਡ ਕੇ ਕੋਈ ਹੋਰ ਹੀਰਾ ਲੱਭਦਾ ਰਿਹਾ ਨਾ, ਤੇ ਤੇਰਾ ਭਲਾ ਨਹੀਂ ਹੋਣਾ। ਮਹਾਰਾਜ ਨੇ ਬਾਣੀ ਅੰਦਰ ਕਿਹਾ, ਹਰ ਸੋ ਹੀਰਾ ਛੱਡ ਕੇ, ਪ੍ਰਭੂ ਰੂਪੀ ਹੀਰਾ ਛੱਡ ਕੇ, ਕਰੇ ਆਨ ਕੀ ਆਸ, ਹੋਰ ਆਸਾ ਕਰਦਾ ਹੈ, ਕੁਝ ਹੋਰ ਮਿਲੇ, ਹੋਰ ਮਿਲੇ। ਪਰਮਾਤਮਾ ਨੂੰ ਨਹੀਂ ਚਾਹੁੰਦਾ, ਪਰਮਾਤਮਾ ਦੇ ਨਾਮ ਨੂੰ ਨਹੀਂ ਚਾਹੁੰਦਾ। ਹਰ ਸੋ ਹੀਰਾ ਛੱਡ ਕੇ ਕਰੇ ਆਨ ਕੀ ਆਸ, ਤੇ ਨਰ, ਜਿਹੜੇ ਹੋਰ ਮੰਗਦੇ ਨੇ, ਤੇ ਨਰ ਦੋਜਕ ਜਾਹੇਂਗੇ ਸਤ ਭਾਖੈ ਰਵਿਦਾਸ। ਉਹ ਦੋਜਕ ਨਰਕਾਂ ਨੂੰ ਹੀ ਜਾਣਗੇ ਜਿਹੜੇ ਰੱਬ ਤੋਂ ਬਗੈਰ ਹੋਰ ਮੰਗਦੇ ਨੇ। ਮੰਗਣਾ ਹੈ ਤੇ ਮਾਲਕ ਨੂੰ ਮੰਗ, ਸਭ ਦਾਤਾਂ ਨਾਲ ਆਉਣਗੀਆਂ। ਇਹਨੂੰ ਲਪੇਟ ਹਿਰਦੇ ਦੇ ਅੰਦਰ, ਐਨ ਢੱਕ ਕੇ ਰੱਖ, ਜਿਵੇਂ ਕੰਜੂਸ ਦੇ ਕੋਲ ਧਨ ਹੁੰਦਾ, ਸੰਭਾਲ ਸੰਭਾਲ ਕੇ ਰੱਖਦਾ ਔਰ ਉਹ ਬੜੇ ਟਿਕਾਣੇ ਨਾਲ ਰੱਖਦਾ, ਪ੍ਰਗਟ ਨਹੀਂ ਕਰਦਾ ਆਪਣੀ ਦੌਲਤ ਨੂੰ ਵੀ ਆਹ ਹੈ, ਉਹ ਆ, ਫੁਕਾਰੇ ਨਹੀਂ ਮਾਰਦਾ। ਕਹਿੰਦੇ ਬਈ ਸਿਆਣਾ ਬਣ, ਆਪਣੇ ਅੰਦਰ ਨਾਮ ਦਾ ਖਜ਼ਾਨਾ ਢੱਕ ਕੇ ਰੱਖ, ਲਪੇਟ ਕੇ ਰੱਖ। ਕਵਨ ਸੰਜੋਗ ਪ੍ਰੇਮ ਰਸ ਪੀਜੀਐ। ਉਹ ਕਵਨ ਕਿਹੜਾ ਸੰਜੋਗ ਏ, ਭਲਾ ਸਮਾਂ ਜਦੋਂ ਜੁੜਿਆ ਜਾਵੇ, ਕਿਵੇਂ ਜੁੜਿਆ ਜਾਏਗਾ ਮਾਲਕ ਦੇ ਨਾਲ, ਔਰ ਪਿਆਰੇ ਵਾਹਿਗੁਰੂ ਦੇ ਪ੍ਰੇਮ ਰਸ ਨੂੰ ਕਿਵੇਂ ਪੀਤਾ ਜਾਏਗਾ? ਫਿਰ ਮਹਾਰਾਜ ਕਹਿੰਦੇ ਆ, ਕਵਨ ਸੋ ਅੱਖਰ ਕਵਨ ਗੁਣ, ਕਵਨ ਸੋ ਮਣੀਆ ਮੰਤ। ਉਹ ਕਿਹੜੇ ਅੱਖਰ, ਕਿਹੜੇ ਗੁਣ ਔਰ ਕਿਹੜਾ ਮੰਤਰ ਏ ਜਿਹੜਾ ਜਪੀਏ? ਕਵਨ ਸੋ ਵੇਸੋ ਹਉ ਕਰੀ, ਜਿਤ ਵਸ ਆਵੀ ਕੰਤ। ਕਿਹੜਾ ਵੇਸ, ਕਿਹੜਾ ਲਿਬਾਸ ਧਾਰਨ ਕਰੀਏ ਜਿਹਦੇ ਨਾਲ ਮਾਲਕ ਵਸ ਵਿੱਚ ਆ ਜਾਵੇ? ਮਹਾਰਾਜ ਕਹਿੰਦੇ, ਨਿਵਨ ਸੋ ਅੱਖਰ ਖਵਨ ਗੁਣ, ਨਿਮਰਤਾ ਵਾਲੇ ਅੱਖਰ ਧਾਰਨ ਕਰ, ਨਿਮਣਾ ਸਿੱਖ, ਝੁਕਣਾ ਸਿੱਖ। ਝੁਕਾਉਣ ਨੂੰ ਅਸੀਂ ਸਾਰੇ ਹਾਂ, ਮੈਂ ਦੂਜੇ ਨੂੰ ਝੁਕਾ ਦੇਣਾ, ਦੂਜੇ ਨੂੰ ਆਹ ਕਰ ਦੇਣਾ, ਤੂੰ ਖੁਦ ਝੁਕਣਾ ਸਿੱਖ। ਤੇ ਜਿਹੜਾ ਝੁਕਣ ਲੱਗਦਾ ਨਾ, ਜਿਹੜਾ ਦਰਖਤ ਝੁਕਦਾ ਹੋਵੇ ਉਹ ਟੁੱਟਦਾ ਨਹੀਂ। ਤੇ ਜਿਹੜਾ ਦਰਖਤ ਝੁਕਦਾ ਨਾ ਹੋਵੇ, ਜਿਹਦੇ ਚ ਲਚਕ ਨਾ ਹੋਵੇ, ਉਹ ਪਿਆਰਿਓ ਹਨੇਰੀ ਆਈ ਤੇ ਟੁੱਟ ਜਾਂਦਾ ਹੈ। ਹਨੇਰੀ ਆਵੇ ਤੇ ਜਿਹੜਾ ਦੂਜੇ ਪਾਸੇ ਜ਼ਮੀਨ ਨੂੰ ਲੱਗ ਕੇ ਫੇਰ ਉੱਠ ਖਲੋਂਦਾ ਹੈ, ਫੇਰ ਸਿੱਧਾ ਹੋ ਜਾਂਦਾ ਹੈ। ਜਿਹਨੂੰ ਝੁਕਣਾ ਨਹੀਂ ਆਇਆ, ਨਿਮਰਤਾ ਨਹੀਂ ਆਈ, ਉਹ ਕਦੇ ਵੀ ਨਹੀਂ। ਨਿਵਨ ਸੋ ਆਖਰ ਨਿਮਰਤਾ ਖਵਨ ਗੁਣ, ਔਰ ਮਾਲਕ ਵਾਲੇ ਗੁਣਾਂ ਨੂੰ ਧਾਰਨ ਕਰ। ਤੇ ਜਿਹਬਾ ਮਨੀਆਂ ਮੰਤ, ਜ਼ਬਾਨ ਦੇ ਨਾਲ ਮਿੱਠੇ ਬੋਲ, ਪਰਮਾਤਮਾ ਦੇ ਬੋਲ, ਗੁਰਮਤਿ ਦੇ ਬੋਲ, ਗਿਆਨ ਦੇ ਬੋਲ, ਪ੍ਰਭੂ ਦੇ ਮਾਰਗ ਦੇ ਬੋਲ, ਪ੍ਰਭੂ ਵਾਲੇ ਗੁਣ ਧਾਰਨ ਕਰਨੇ। ਇੱਕ ਨੰਬਰ ਤੇ ਪਹਿਲਾਂ ਨਿਰਮਾਨਤਾ, ਪ੍ਰਭੂ ਦੇ ਗੁਣ ਗੁਰਮੁਖਾਂ ਵਾਲੇ, ਗੁਰਮਤ ਵਾਲੇ, ਔਰ ਗੁਰਮਤ ਨੂੰ ਧਿਆਨ 'ਚ ਰੱਖਣਾ, ਮੰਤਰ ਉਹ ਜਪਣਾ ਗੁਰੂ ਦਾ। ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਇਹ ਜਪਿਆ ਤੇ ਫਿਰ ਕੀ ਹੋਵੇਗਾ? ਕਹਿੰਦੇ ਇਹ ਤ੍ਰੈ ਭੈਣੇ ਵੇਸ ਕਰ, ਇਹ ਤਿੰਨ ਵੇਸ, ਨਿਵਣਾ, ਗੁਣਾਂ ਦਾ ਗਰਾਹੀ ਹੋਣਾ ਤੇ ਮੰਤਰ ਵਾਹਿਗੁਰੂ ਦਾ ਜਪਣਾ। ਇਹਨਾਂ ਮੰਤਰ ਨੂੰ ਜਪਣ, ਹਿਰਦੇ ਦੇ ਅੰਦਰ ਟਿਕਾ, ਗੁਰੂ ਨੂੰ ਜਪ, ਤਾਂ ਵਸ ਆਵੀ ਕੰਤ, ਤਾਂ ਮਾਲਕ ਤੇਰੇ ਵਸ ਵਿੱਚ ਆ ਜਾਵੇਗਾ, ਮਾਲਕ ਨਾਲ ਜੁੜ ਜਾਵੇਗਾ। ਇੱਕ ਇੱਕ ਅੰਗ, ਇੱਕ ਇੱਕ ਬੋਲ ਪਰਮਾਤਮਾ ਵਾਲਾ ਹੈ। ਇੱਕ ਇੱਕ ਸਾਡਾ ਇੰਦਰੀਆ, ਇਹਦੀ ਸਫਲਤਾ ਕਿਵੇਂ ਹੋਣੀ ਹੈ, ਭਾਈ ਗੁਰਦਾਸ ਸਾਹਿਬ ਸਾਨੂੰ ਸਮਝਾਉਂਦੇ ਆ ਰਹੇ ਨੇ। ਅਸੀਂ ਕੁਝ ਨਾ ਕੁਝ ਚੱਲਣ ਦਾ ਯਤਨ ਕਰੀਏ, ਕੁਝ ਨਾ ਕੁਝ ਤੁਰਨ ਦਾ ਯਤਨ ਕਰੀਏ। ਇਹ ਨੇਤਰਾਂ ਨੂੰ ਪ੍ਰਭੂ ਦਾ ਦੀਦਾਰ ਹੋਵੇ, ਇਹ ਜਿਹੜੇ ਕੰਨ ਆ ਇਹਨਾਂ ਦਾ ਸ਼ਿੰਗਾਰ ਪ੍ਰਭੂ ਦਾ ਨਾਮ, ਪ੍ਰਭੂ ਦੀ ਸਰੋਤ, ਪ੍ਰਭੂ ਦੇ ਬੋਲਾਂ ਨੂੰ ਸੁਣੇ, ਔਰ ਜਿਹੜੀ ਜ਼ਬਾਨ ਇਹਦਾ ਰਸ ਹੋਰ ਬਾਹਰੀ ਨਾ ਹੋਵੇ, ਨਾਮ ਦਾ, ਬਾਣੀ ਦਾ, ਮਿੱਠੇ ਬੋਲੜੇ ਹੋਵੇ, ਔਰ ਹੱਥਾਂ ਦਾ ਸ਼ਿੰਗਾਰ ਪ੍ਰਭੂ ਦੀ ਸੇਵਾ, ਇਹਨਾਂ ਨਾਲ ਭਲਾ ਬੁਰਾ ਕਰਮ ਨਾ ਕੀਤਾ ਜਾਵੇ, ਔਰ ਗਲੇ ਦਾ ਸ਼ਿੰਗਾਰ ਹਾਰ ਪ੍ਰਭੂ ਦੇ ਗੁਣ ਹੋਣ, ਤੇ ਫਿਰ ਪ੍ਰਭੂ ਇਹਨਾਂ ਗੁਣਾਂ ਦੇ ਕਾਰਨ ਫਿਰ ਆਪਣੇ ਕਲਾਵੇ ਵਿੱਚ ਲੈਂਦਾ ਹੈ। ਪ੍ਰਭੂ ਫਿਰ ਨਾਮ ਰੂਪ ਹੀਰਾ ਬਖਸ਼ਦਾ ਹੈ, ਉਹਨੂੰ ਹਿਰਦੇ ਦੀ ਪੋਟਲੀ ਵਿੱਚ ਬੰਨ੍ਹ, ਔਰ ਉਹ ਗੁਣ ਪ੍ਰਭੂ ਵਾਲੇ, ਜੇ ਗੁਣ ਹੋਵੇ ਗੰਠੜੀਏ ਮਿਲੇਗਾ ਸੋਈ, ਮਿਲਿਆ ਹੋਏ ਨਾ ਵਿਛੜੈ। ਜੇ ਮਿਲਿਆ ਹੋਏ, ਇੱਕ ਵਾਰ ਮਾਲਕ ਨੂੰ ਮਿਲ ਗਿਆ, ਫਿਰ ਪਿਆਰੇ ਦੇ ਨਾਲ ਮਿਲਾਪ ਹੋਵੇਗਾ, ਉਹਦੇ ਰਸ ਦਾ ਆਨੰਦ ਮਾਣੇਗਾ। ਇਹ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਸਾਡੇ ਤੇ ਬਖਸ਼ਿਸ਼ ਕੀਤੀ, ਸੂਝ-ਬੂਝ ਬਖਸ਼ੀ, ਸਾਨੂੰ ਇਹ ਮਾਜਰਾ ਸਮਝ ਆਵੇ, ਅਸੀਂ ਮਾਲਕ ਨਾਲ ਜੁੜੀਏ, ਮਾਲਕ ਦੇ ਮਾਰਗ ਤੇ ਤੁਰੀਏ, ਸਾਡਾ ਆਇਆ ਸਫਲਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਗੁਰੂ ਚਰਨਾਂ ਅੰਦਰ ਜੁੜ ਮਿਲ ਅਰਦਾਸ ਬੇਨਤੀ ਕਰੀਏ, ਹੇ ਪ੍ਰਭੂ ਸਾਡੇ ਤੇ ਕਿਰਪਾ ਕਰੋ, ਜੋ ਪੜ੍ਹਦੇ ਸੁਣਦੇ ਆ ਰਹੇ ਹਾਂ, ਕੁਝ ਨਾ ਕੁਝ ਸਾਡਾ ਜੀਅਰਾ ਉਸ ਪਾਸੇ ਨੂੰ ਸਾਨੂੰ ਚਲਾਉਣ ਦਾ ਯਤਨ ਕਰੇ, ਸਾਡਾ ਮਨ ਕੁਝ ਨਾ ਕੁਝ ਮਾਲਕ ਦੇ ਗੁਣ ਗਾਉਣ ਵਾਸਤੇ ਉਤਸ਼ਾਹਤ ਹੋਵੇ, ਤਾਂ ਹੀ ਸਾਡਾ ਆਇਆ ਹੋਇਆ ਸਫਲਾ ਹੋਣਾ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਜੀ। ਅਰਦਾਸ ਅੰਦਰ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।